ਬਾਦਲ ਦਾ। ਇਸ ਕਰਕੇ ਤਾਂ ਮਨਪ੍ਰੀਤ ਸਿੰਘ ਬਾਦਲ ਨੂੰ ਪੀਪਾ ਮੰਤਰੀ ਦਾ ਖਿਤਾਬ ਦਿੱਤਾ ਔਰ 64,000 ਵੋਟਾਂ ਨਾਲ ਇਹ ਪੀਪਾ ਮੰਤਰੀ ਜਿਹਨੂੰ ਕਿਹਾ ਜਾਂਦਾ ਹੈ, ਨਾਮ ਤਖੱਲਸ ਦਿੱਤਾ ਹੈ ਮਗਰੋਂ ਮਨਪ੍ਰੀਤ ਦੇ ਨਾਮ ਬਾਦਲ ਕਰਕੇ ਤਾਂ ਬਠਿੰਡੇ ਦੇ ਲੋਕਾਂ ਨੇ ਹਰਾਇਆ।
ਭਾਜੀ ਬਾਂਹ ਗਈ। ਆ ਜੀ ਤੁਹਾਨੂੰ ਥੋੜਾ ਮੁਸ਼ਕਿਲ ਹੈ।
ਕਿਉਂ? ਉਸ ਬੰਦੇ ਨੇ ਇਸ 14 ਸਾਲ, 14 ਸਾਲ ਉਹ ਬੰਦਾ, ਹਾਂ, 14 ਸਾਲਾਂ ਚ 8 ਸਾਲ ਉਹ ਬੰਦਾ ਫਾਈਨਾਂਸ ਮਿਨਿਸਟਰ ਰਿਹਾ ਤੇ 8 ਸਾਲਾਂ ਚ ਜੋ ਪੰਜਾਬ ਦਾ ਬੇੜਾ ਗਰਕ ਕਰਕੇ ਗਿਆ, ਉਹ ਕਿਸੇ ਨੇ ਨਹੀਂ ਕੀਤਾ। ਮੇਰਾ ਜੋੜ ਬਾਹਰੋਂ ਪੰਜਾ ਕੀ ਹੈ ਤੇ ਤੇਰਾ ਕੀ ਹੈ? ਮੈਂ ਘੱਟ ਪੜ੍ਹਿਆ ਹੋ ਸਕਦਾ ਹੈ, ਪਰ ਮੈਂ ਕਿਸੇ ਵਿਅਕਤੀ ਨੂੰ ਫਾਈਨਾਂਸ ਮੰਤਰੀ ਹੁੰਦਿਆਂ ਮੈਂ ਸਰਕਾਰੀ ਕੋਠੀ ਦਾ ਡਾਈਨਿੰਗ ਟੇਬਲ ਚੱਕ ਕੇ ਨਹੀਂ ਲੈ ਕੇ ਗਿਆ, ਜਿਹੜਾ ਤੂੰ ਕਹਿੰਦਾ ਮੈਂ ਭੁਲੇਖੇ 'ਚ ਲੈ ਕੇ ਗਿਆ। ਇਹ ਰਾਜੇ ਵੜਿੰਗ ਤੇ ਮਨਪ੍ਰੀਤ 'ਚ ਫਰਕ ਹੈ। ਸਮਾਰਟ ਸਿਟੀ ਤੇ ਗੱਲ ਹੋਈ, ਨਰੇਗਾ ਤੇ ਗੱਲ ਹੋਈ, ਆਵਾਸ ਯੋਜਨਾ ਤੇ ਗੱਲ ਹੋਈ ਜੀ, ਬਹੁਤ ਸਾਰੇ ਐਸੇ ਇਸ਼ੂਜ਼ ਤੇ ਗੱਲ ਹੋਈ ਜਿਹਦੀ ਜਾਣਕਾਰੀ ਜਿਹੜੇ ਚੁਣੇ ਹੋਏ ਨੁਮਾਇੰਦਿਆਂ ਨੂੰ ਐਡਮਿਨਿਸਟ੍ਰੇਸ਼ਨ ਜਾਂ ਆਫੀਸਰ ਨਹੀਂ ਦਿੰਦੇ। ਸੋ ਇੱਕ ਤਾਂ ਇਹ ਹੋਇਆ ਕਿ ਹਜੇ ਵੀ ਸਮਾਰਟ ਸਿਟੀ ਮਿਸ਼ਨ ਦੇ ਤਹਿਤ
ਓਏ ਕੋਈ ਟਿਕਾ ਕੇ ਰੱਖੋ ਇੱਕ ਜਗ੍ਹਾ ਕੀ ਹੈ।
ਨਾ ਕਰੋ ਯਾਰ।
ਜਿਹੜੇ ਪੰਜ ਪ੍ਰੋਜੈਕਟ ਜਿਹੜੇ ਨੇ ਉਹ ਬਾਕੀ ਨੇ।
ਟਿਕ ਜਾ।
ਸੋ ਜਿਹੜੇ ਕੰਪਲੀਟ ਹੋਏ ਆ ਮਗਰਲੇ, ਮੈਂ ਜਦੋਂ ਐਮਪੀ ਬਣਿਆ, 17 ਪ੍ਰੋਜੈਕਟ ਉਹ ਸੀਗੇ, ਉਹਨਾਂ ਤੇ ਅਸੀਂ ਇਹਨਾਂ ਨੂੰ ਕਿਹਾ ਵੀ ਅਗਲੇ ਦਿਨਾਂ ਦੇ ਵਿੱਚ, ਮਹੀਨੇ ਦੇ ਅੰਦਰ ਸਾਨੂੰ ਡੇਟ ਦਿਓ, ਅਸੀਂ ਵਿਜ਼ਿਟ ਕਰਕੇ ਆਉਣਾ। ਜਿਵੇਂ ਬੁੱਢਾ ਨਾਲੇ ਦੀ ਗੱਲ ਹੋਈ, ਬੁੱਢਾ ਨਾਲੇ ਤੇ ਫੈਂਸਿੰਗ ਕੀਤੀ ਆ, ਉਹ 9 ਕਰੋੜ ਦੀ ਫੈਂਸਿੰਗ ਹੈ, ਸਾਨੂੰ ਤਾਂ ਲੱਭੀ ਧਿਆਨ ਨਹੀਂ ਰਹੀ ਉਹ ਕਿੱਥੇ ਹੈ। ਬੁੱਢਾ ਨਾਲਾ ਤੇ ਹੋਰ ਇੱਕ 250 ਦਾ ਪ੍ਰੋਜੈਕਟ ਹੈ, ਉਹ ਨਹੀਂ ਸਾਨੂੰ ਸਮਝ ਆ ਰਿਹਾ ਵੀ ਕਿੱਥੇ ਹੈ। ਇਹਦੇ ਤੇ ਵੱਡਾ ਘਪਲਾ ਸਾਨੂੰ ਨਜ਼ਰ ਆ ਰਿਹਾ ਬੁੱਢਾ ਨਾਲਾ ਤੇ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਤੇ ਸਮਾਰਟ ਸਿਟੀ ਦੇ ਜਿਹੜੇ ਇਸ ਮਹਿਕਮੇ ਨੂੰ ਅਸੀਂ ਲਿਖਤੀ ਤੌਰ ਤੇ ਮੈਂ ਤੇ ਵਾਈਸ ਚੇਅਰਮੈਨ ਅਮਰ ਸਿੰਘ ਜੀ ਦਿਆਂਗੇ ਤਾਂ ਜੋ ਇਹਦੀ ਵੱਡੇ ਲੈਵਲ ਤੇ ਇਨਕੁਆਇਰੀ ਹੋਣੀ ਚਾਹੀਦੀ ਹੈ, ਕਿਉਂਕਿ ਇਹਦਾ ਕੋਈ ਹੱਲ ਹੀ ਨਹੀਂ ਹੋ ਰਿਹਾ। ਅੱਜ ਸਰਕਾਰ ਦੇ 4 ਸਾਲ ਬੀਤ ਗਏ। ਮਨਰੇਗਾ ਦਾ ਜਿਹੜਾ ਸਾਰਾ ਡੇਟਾ ਆਇਆ, ਉਹ ਆਇਆ ਵੀ 4 ਸਾਲਾਂ 'ਚ ਕੇਵਲ ਅੱਧਾ ਪਰਸੈਂਟ ਲੋਕਾਂ ਨੂੰ 100 ਦਿਨ ਦਾ ਕੰਮ ਮਿਲਿਆ। ਯਾਨੀ ਕਿ ਉਦੋਂ ਤਾਂ ਇਹ ਕਾਨੂੰਨ ਆਇਆ ਹੀ ਨਹੀਂ ਸੀ, ਕਾਲਾ ਕਾਨੂੰਨ। ਹੁਣ ਕਾਲਾ ਕਾਨੂੰਨ ਆ ਗਿਆ। ਜੇ ਉਦੋਂ ਅੱਧਾ ਪਰਸੈਂਟ ਕੰਮ ਮਿਲਿਆ, ਕੇਵਲ 11 11 ਘਰਾਂ ਨੂੰ 100 ਦਿਨ ਦਾ ਰੋਜ਼ਗਾਰ ਮਿਲਿਆ 54,000 ਘਰਾਂ ਤੋਂ, ਤੇ ਹੁਣ ਤਾਂ ਇਹ ਕਾਲਾ ਕਾਨੂੰਨ ਆ ਗਿਆ, ਮੈਨੂੰ ਲੱਗਦਾ ਕਿ ਕਿਸੇ ਨੂੰ ਰੋਜ਼ਗਾਰ ਮਿਲਣਾ ਹੀ ਨਹੀਂ ਜੋ ਹੁਣ ਬੀਜੇਪੀ ਨੇ ਲਿਆਂਦਾ। ਪਰ ਇਹਦੇ ਵਿੱਚ ਮੌਜੂਦਾ ਸਰਕਾਰ ਦੀ ਵੀ ਨਲਾਇਕੀ ਰਹੀ। ਤੀਜਾ, ਅਸੀਂ ਰੈਜ਼ੋਲੂਸ਼ਨ ਪਾਸ ਕੀਤਾ ਸੀ ਕਮੇਟੀ 'ਚ ਮਨਰੇਗਾ ਤੇ ਕਿ ਇਹ ਜਿਹੜਾ ਜੀ ਰਾਮ ਜੀ ਜਿਹੜਾ ਤੁਸੀਂ ਬਿੱਲ ਲੈ ਕੇ ਆਏ ਹੋ, ਇਹਨੂੰ ਵਾਪਸ ਲਿਆ ਜਾਵੇ। ਉਹ ਅਸੀਂ ਅੱਜ ਮਤਾ ਲੈ ਕੇ ਰੈਜ਼ੋਲੂਸ਼ਨ ਆਏ ਕਿ ਇਹ ਵਾਪਸ ਲਿਆ ਜਾਵੇ। ਇਸੇ ਤਰ੍ਹਾਂ ਜਿਹੜੀ ਆਵਾਸ ਯੋਜਨਾ ਜਾਂ ਫਲੱਡ ਨਾਲ ਅਫੈਕਟਡ ਲੋਕਾਂ ਦੇ ਘਰ ਢਹਿ ਗਏ, ਉਹਨਾਂ ਘਰਾਂ ਦਾ ਕੀ ਹੋਇਆ? ਜਿਵੇਂ ਖੰਨਾ ਦੀ ਮਿਊਨਿਸਪਲ ਕਮੇਟੀ ਦਾ ਕੰਮ ਹੈ, 30 ਘਰ ਉੱਥੇ ਪੱਟ ਕੇ ਸਿੱਟੇ ਪਏ ਆ, ਲੋਕ ਕਿਰਾਏ ਤੇ ਰਹਿ ਰਹੇ, ਲੇਕਿਨ ਪੋਲੀਟੀਕਲ ਦਖਲ ਅੰਦਾਜ਼ੀ ਦੇ ਕਾਰਨ ਉਹਨਾਂ ਦਾ ਕੋਈ ਉੱਤਾ ਨਹੀਂ ਹੋ ਰਿਹਾ। ਵਿਚਾਰੇ ਕਿਰਾਏ ਦੇ ਘਰਾਂ 'ਚ ਬੈਠੇ ਆ ਤੇ ਉਹਦੀ ਜੀਓ ਟੈਗਿੰਗ ਨਹੀਂ। ਧਾਂਦਰਾ ਕਲਸਟਰ ਜਿੱਥੇ 60 ਕਰੋੜ ਰੁਪਇਆ ਖਰਾਬ ਕੀਤਾ, 30 ਕਰੋੜ ਉੱਥੇ ਇਨਫਰਾ ਲੱਗਿਆ, 30-40 ਕਰੋੜ ਦੀ ਜ਼ਮੀਨ ਹੈ। ਮੈਂ ਪਿਛਲੀ ਵਾਰੀ ਵੀ ਕਿਹਾ ਸੀ ਉਵੇਂ ਪਿਆ, ਕਿਉਂਕਿ ਉੱਥੋਂ ਦਾ ਜਿਹੜਾ ਐਮਐਲਏ ਹੈ ਉਹ ਕਹਿੰਦਾ ਮੈਂ ਉਦਘਾਟਨ ਕਰਨਾ। ਮੈਂ ਇਹਨਾਂ ਨੂੰ ਕਿਹਾ ਵੀ ਉਦਘਾਟਨ ਜਿਹਦੇ ਤੋਂ ਮਰਜ਼ੀ ਕਰਾ ਦਿਓ, ਲੇਕਿਨ ਧਾਂਦਰਾ ਕਲਸਟਰ ਨੂੰ ਰਨਿੰਗ ਤਾਂ ਲਿਆਓ। ਕਰੋੜਾਂ ਰੁਪਏ ਦਾ ਘਾਟਾ ਪੈ ਗਿਆ, ਕਿਉਂਕਿ ਜੇ ਉਹਨੂੰ ਇੱਕ ਸਾਲ ਤਾਂ ਮੈਨੂੰ ਹੋ ਗਿਆ, ਜੇ ਉਹਨੂੰ ਕਿਰਾਏ ਤੇ ਦਿੰਦੇ ਜਾਂ ਠੇਕੇ ਤੇ ਦਿੰਦੇ, ਕਰੋੜਾਂ ਰੁਪਈਆ ਆਉਂਦਾ। ਉਹਦੇ ਖਿਲਾਫ ਅਸੀਂ ਅੱਜ ਇਨਕੁਆਇਰੀ ਮਾਰਕ ਕੀਤੀ ਹੈ, ਕਿਹਾ ਕਿ ਉਹਨਾਂ ਆਫੀਸਰ ਜਿਹੜੇ ਇਨਵੋਲਵਡ ਨੇ ਉਹਨਾਂ ਦੇ ਖਿਲਾਫ ਇਨਕੁਆਇਰੀ ਮਾਰਕ ਕਰੋ ਤੇ ਇਹ ਪਤਾ ਲੱਗੇ ਵੀ ਇਹ ਗਲਤ ਕੰਮ ਕਿਹਨੇ ਕੀਤਾ ਤੇ ਪੈਸਾ ਰਿਕਵਰ ਹੁੰਦਾ। ਇਹ ਤਮਾਮ ਗੱਲਾਂ ਨੇ।
ਸਰ, ਇਹ ਕਾਨੂੰਨ ਵਿਵਸਥਾ ਨੂੰ ਲੈ ਕੇ ਬੜੇ ਸਵਾਲ ਉੱਠ ਰਹੇ ਨੇ ਜਿਸ ਤਰ੍ਹਾਂ ਦੇ।
ਬੁੱਢੇ ਦਰਿਆ ਤੇ ਰਾਜਨੀਤੀ ਲੋਕਾਂ ਨੇ ਕੀਤੀ ਤੇ ਸਰਕਾਰਾਂ ਨੇ ਜਨਤਾ ਨੂੰ ਗੁੰਮਰਾਹ ਕੀਤਾ। ਇੱਕ ਚਵੰਨੀ ਕੰਮ ਨਹੀਂ ਹੋਇਆ, ਕਰੋੜਾਂ ਰੁਪਈਆ ਘਪਲਾ ਕੀਤਾ ਗਿਆ। ਜਿਹਦੀ ਹੁਣ ਇਨਕੁਆਇਰੀ ਮੰਗੀ ਹੈ ਅੱਜ ਵੀ ਇਸ ਮੀਟਿੰਗ ਤੇ ਉੱਥੇ ਵਿਜ਼ਿਟ ਕਰਾਂਗੇ। ਇਹਦੇ ਤੇ ਸਰਕਾਰ ਆਉਣ ਤੇ ਵੱਡੀ ਲੜਾਈ ਲੜ ਕੇ ਬੁੱਢਾ ਦਰਿਆ, ਮੇਰਾ ਮਿਸ਼ਨ ਹੈ ਕਿ ਬੁੱਢਾ ਦਰਿਆ ਦਾ ਅਸੀਂ ਸਾਫ਼ ਕਰਨਾ ਹੈ। ਨਾਲ ਹੀ ਅਸੀਂ ਇਹਦੇ ਪਿੱਛੇ ਜਿਹੜਾ ਕੋਈ ਧਾਂਦਲੀ ਹੋਈ ਆ, ਉਹਦਾ ਵੀ ਪਤਾ।
ਸਰ, ਇਹ ਕਾਨੂੰਨ ਵਿਵਸਥਾ ਨੂੰ ਲੈ ਕੇ ਕੀ ਕਹੋਗੇ, ਜਿਸ ਤਰ੍ਹਾਂ ਦੇ ਹਾਲਾਤ, ਕਾਨੂੰਨ ਵਿਵਸਥਾ ਨੂੰ ਲੈ ਕੇ ਜਿਸ ਤਰ੍ਹਾਂ ਦੇ ਹਾਲਾਤ?
ਕੋਈ ਔਰ ਸਵਾਲ ਇਸ ਦੇ ਰਿਗਾਰਡਿੰਗ?
ਸਰ, ਕਾਨੂੰਨ ਵਿਵਸਥਾ ਨੂੰ ਲੈ ਕੇ ਇੱਕ ਸਵਾਲ ਜਿਹੜੇ।
ਕਾਨੂੰਨ ਵਿਵਸਥਾ ਕੋਈ ਹੈਗੀ ਹੈ ਤਾਂ ਦੱਸ ਦਿਓ। ਅਜੇ ਤੱਕ ਲੁਧਿਆਣਾ 'ਚ ਜਿਹੜਾ ਕਤਲ ਹੋਏ ਸਨ, ਗੈਂਗਸਟਰ ਵਾਰ ਹੋਈ ਸੀ ਪੈਲੇਸ ਦੇ ਵਿੱਚ, ਉਹਦੇ ਦੋਸ਼ੀ ਫੜੇ ਨਹੀਂ ਗਏ। ਉਹ ਇਹਨਾਂ ਦਾ ਪੁਲਿਸ ਦਾ ਇੱਕ ਹੀ ਕੰਮ ਹੈ ਕਿ ਪੋਸਟਮਾਰਟਮ ਕਰਾ ਦਿਓ ਤੇ ਸੰਸਕਾਰ ਹੋ ਜਾਏ, ਉਸ ਤੋਂ ਬਾਅਦ ਪੁਲਿਸ ਕੋਈ ਉੱਤਾ ਨਹੀਂ ਕਰਦੀ। ਪੂਰੇ ਪੰਜਾਬ ਦੀ ਪੁਲਿਸ ਅੱਜ ਲਾਅ ਐਂਡ ਆਰਡਰ ਦੇ ਨਾਮ ਤੇ ਔਰ ਪੰਜਾਬ ਦੀ ਸਰਕਾਰ ਔਰ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਮੁਕੰਮਲ ਤੌਰ ਤੇ ਫੇਲ ਹੋ ਚੁੱਕੇ।
ਸਰ, ਹਲਵਾਰਾ ਏਅਰਪੋਰਟ ਨੂੰ ਲੈ ਕੇ ਕੀ ਅਪਡੇਟ ਹੈ?
ਸਰ, ਇੱਕ ਤੁਸੀਂ ਟਵੀਟ
ਸਰ, ਹਲਵਾਰਾ ਅਪਡੇਟ।
ਸਾਰਾ ਕੀ?
ਸਰ, ਹਲਵਾਰਾ ਏਅਰਪੋਰਟ ਨੂੰ ਲੈ ਕੇ ਕੀ ਅਪਡੇਟ ਹੈ ਸਰ?
ਕਿਹੜੀ ਕਾਰ?
ਸਰ, ਇੱਕ ਤੁਸੀਂ ਟਵੀਟ ਕੀਤਾ ਸੀਗਾ ਕਿ ਧਾਰਮਿਕ ਥਾਵਾਂ ਤੇ ਜਿਹੜੀ ਸਿਆਸੀ ਰੈਲੀਆਂ ਨਹੀਂ ਹੋਣੀ ਚਾਹੀਦੀਆਂ, ਸੋ ਉਸ ਨੂੰ ਲੈ ਕੇ ਕੀ ਕਹੋਗੇ ਜੀ?
ਦੇਖੋ, ਧਾਰਮਿਕ ਅਸੀਂ ਤਾਂ ਕਹਿੰਦੇ ਹਾਂ, ਅਸੀਂ ਤਾਂ ਅਕਾਲ ਤਖਤ ਤੋਂ ਜੋ ਫਰਮਾਨ ਆਉਂਦਾ ਉਹਨੂੰ ਮੰਨਦੇ ਹਾਂ, ਪਰ ਕੁਝ ਲੋਕ ਨਹੀਂ ਮੰਨਦੇ। ਅਸੀਂ ਕਿਹਾ ਸੀ ਵੀ ਅਕਾਲ ਤਖਤ ਸਾਹਿਬ ਇਹ ਦੱਸਣ, ਜਥੇਦਾਰ ਸਾਹਿਬ, ਵੀ ਹੁਣ ਇਹਦਾ ਸਟੈਂਡ ਕੀ ਹੈ ਤੁਹਾਡਾ ਇਸ ਮਤਲਬ ਇਹਨਾਂ ਨੂੰ ਨੋਟਿਸ ਹੋਣੇ ਚਾਹੀਦੇ।